ਦੁਨੀਆ ਕਈ ਰਹੱਸਮਈ ਥਾਵਾਂ ਨਾਲ ਭਰੀ ਪਈ ਹੈ। ਕੁਝ ਥਾਵਾਂ ਰਹੱਸਮਈ ਹੋਣ ਦੇ ਨਾਲ ਨਾਲ ਖਤਰਨਾਕ ਵੀ ਹਨ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਜਗ੍ਹਾ ਬਾਰੇ ਦੱਸਣ ਜਾ ਰਹੇ ਹਾਂ ਜਿੱਥੇ ਜਾਣ ਨਾਲ ਮੌਤ ਦਾ ਖਤਰਾ ਹੋ ਸਕਦਾ ਹੈ। ਇਹ ਇੱਕ ਟਾਪੂ ਹੈ। ਅਜਿਹਾ ਨਹੀਂ ਕਿ ਇਸ ਟਾਪੂ 'ਤੇ ਕੋਈ ਭਿਆਨਕ ਜਾਨਵਰ ਰਹਿੰਦੇ ਹਨ। ਦਰਅਸਲ ਇੱਥੇ ਰਹਿਣ ਵਾਲੇ ਇਨਸਾਨ ਹੀ ਹਨ, ਪਰ ਹਨ ਉਹ ਜਾਨਵਰਾਂ ਤੋਂ ਵੀ ਖਤਰਨਾਕ। ਇਹ ਇਨਸਾਨ ਬਾਕੀ ਦੁਨੀਆ ਨਾਲੋਂ ਕੁਝ ਵੱਖਰੇ ਹਨ। ਇਹੀ ਕਾਰਨ ਹੈ ਕਿ ਜੇ ਕੋਈ ਇੱਥੇ ਭੁੱਲ ਭੁਲੇਖੇ ਨਾਲ ਜਾਂਦਾ ਤਾਂ ਉਹਨੂੰ ਮਾਰ ਦਿੱਤਾ ਜਾਂਦਾ ਹੈ। ਆਓ ਜਾਣਦੇ ਹਾਂ ਇਹ ਟਾਪੂ ਬਾਰੇ। ਦੋਸਤੋ, ਇਸ ਟਾਪੂ ਦਾ, ਇਸ ਦੀਪ ਦਾ ਨਾਂ ਸੈਂਟੀਨਲ ਦੀਪ ਹੈ। ਇਹ ਉੱਤਰੀ ਸੈਂਟੀਨਲ ਟਾਪੂ ਬੰਗਾਲ ਦੀ ਖਾੜੀ ਦੇ ਵਿੱਚ ਸਥਿਤ ਅੰਡੇਮਾਨ ਦੀਪ ਦਾ ਹੀ ਇੱਕ ਟਾਪੂ ਹੈ। ਇਹ ਦੱਖਣੀ ਅੰਡੇਮਾਨ ਜ਼ਿਲ੍ਹੇ ਵਿੱਚ ਆਉਂਦਾ ਹੈ, ਪਰ ਇੱਥੇ ਜਾਣ ਦੀ ਇਜਾਜ਼ਤ ਕਿਸੇ ਨੂੰ ਵੀ ਇਜਾਜ਼ਤ ਨਹੀਂ ਹਨ। ਦਰਅਸਲ ਇਸ ਟਾਪੂ 'ਤੇ ਨਾ ਆਉਣ ਦਾ ਕਾਰਨ ਇੱਥੋਂ ਦੇ ਰਹਿਣ ਵਾਲੇ ਕਬੀਲੇ ਹਨ। ਇਹ ਕਬੀਲਾ ਬਹੁਤ ਜ਼ਿਆਦਾ ਖਤਰਨਾਕ ਹੈ, ਜਿਨ੍ਹਾਂ ਦਾ ਦੁਨੀਆ ਨਾਲ ਕੋਈ ਸੰਪਰਕ ਨਹੀਂ। ਇਹ 23 ਵਰਗ ਮੀਲ ਦਾ ਇੱਕ ਛੋਟਾ ਜਿਹਾ ਟਾਪੂ ਜਿਸ 'ਤੇ ਇਨਸਾਨ 60,000 ਸਾਲਾਂ ਤੋਂ ਰਹਿ ਰਹੇ ਨੇ, ਪਰ ਅੱਜ ਤੱਕ ਇਹਨਾਂ ਇਨਸਾਨਾਂ ਦਾ ਰਹਿਣ ਸਹਿਣ, ਖਾਣ ਪੀਣ ਦੁਨੀਆ ਲਈ ਰਹੱਸ ਬਣਿਆ ਹੋਇਆ, ਕਿਉਂਕਿ ਇਹ ਇੱਥੋਂ ਇਸ ਦੀਪ ਤੋਂ ਬਾਹਰ ਨਿਕਲਦੇ ਨਹੀਂ ਹਨ ਅਤੇ ਬਾਹਰੋਂ ਕੋਈ ਇੱਥੇ ਆਉਣ ਨਹੀਂ ਦਿੰਦੇ ਹਨ, ਕਿਉਂਕਿ ਜੋ ਇੱਥੇ ਭੁਲੇਖੇ ਨਾਲ ਆਉਂਦਾ ਉਹਨੂੰ ਇਹ ਮਾਰ ਦਿੰਦੇ ਹਨ। ਇਹ ਟਾਪੂ ਅੰਡੇਮਾਨ ਨਿਕੋਬਾਰ ਦੀਪ ਸਮੂਹ ਦੀ ਰਾਜਧਾਨੀ ਪੋਰਟ ਬਲੇਅਰ ਤੋਂ ਸਿਰਫ 50 ਕਿਲੋਮੀਟਰ ਦੂਰ ਹੈ। ਇਸ ਉੱਤੇ ਸੈਂਟੀਨਲ ਕਬੀਲਾ ਰਹਿੰਦਾ ਹੈ, ਜਿਨ੍ਹਾਂ ਨੇ ਅੱਜ ਤੱਕ ਕਿਸੇ ਬਾਹਰੀ ਹਮਲੇ ਸਾਹਮਣਾ ਨਹੀਂ ਕੀਤਾ। ਇਹਨਾਂ ਲੋਕਾਂ ਦਾ ਕੱਦ ਘੱਟ ਤੇ ਰੰਗ ਕਾਲਾ ਹੁੰਦਾ। ਰਿਸਰਚ ਕੀਤੀ ਗਈ ਹੈ ਕਿ ਇਹ 2000 ਸਾਲਾਂ ਤੋਂ ਇੱਥੇ ਰਹਿ ਰਿਹਾ ਹੈ। ਕੋਈ ਵੀ ਬਾਹਰੀ ਵਿਅਕਤੀ ਉੱਤਰੀ ਸੈਂਟੀਨਲ ਆਈਲੈਂਡ ਉੱਤੇ ਨਹੀਂ ਜਾ ਸਕਦਾ। ਜੋ ਭੁਲੇਖੇ ਨਾਲ ਜਾਂਦਾ ਹੈ, ਉਸ ਨੂੰ ਮਾਰ ਦਿੱਤਾ ਜਾਂਦਾ ਹੈ, ਕਿਉਂਕਿ ਇਹ ਲੋਕ ਕਾਫੀ ਜ਼ਿਆਦਾ ਖਤਰਨਾਕ ਹਨ। ਕਿ ਬਾਕੀ ਇਹ ਬਾਹਰੀ ਦੁਨੀਆ ਦੇ ਇਨਸਾਨਾਂ ਨੂੰ ਸੈਂਟੀਨਲ ਦੀਪ ਦੇ ਉੱਤੇ ਮਤਲਬ ਇਹ ਦੇਖਣਾ ਪਸੰਦ ਹੀ ਨਹੀਂ ਕਰਦੇ ਹੈ। ਇਹਨਾਂ ਲੋਕਾਂ ਨੂੰ ਸੈਂਟੀਨਲ ਜਾਂ ਆਖਿਆ ਜਾਂਦਾ ਹੈ। ਇਹ ਲੋਕ ਮਤਲਬ ਦਰਮਿਆਨ ਕੱਦ ਛੋਟਾ ਅਤੇ ਕਾਫੀ ਜ਼ਿਆਦਾ ਖਤਰਨਾਕ ਮਤਲਬ ਦੇਖੇ ਜਾਂਦੇ ਹਨ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕੁਝ ਦਿਲਚਸਪ ਪਹਿਲੂਆਂ 'ਤੇ ਜੋ ਇਸ ਸੈਂਟੀਨਲ ਦੀਪ ਸਮੂਹ ਦੇ ਨਾਲ ਜੁੜੇ ਹੋਏ ਹਨ। ਦੋਸਤੋ, 1896 ਦੇ ਇੱਕ ਭਾਰਤੀ ਅਪਰਾਧੀ ਪੋਰਟ ਬਲੇਅਰ ਜੇਲ੍ਹ ਤੋਂ ਫਰਾਰ ਹੋ ਕੇ ਇਸ ਆਈਲੈਂਡ 'ਤੇ ਪਹੁੰਚਿਆ, ਪਰ ਇੱਥੋਂ ਦੇ ਲੋਕਾਂ ਨੇ ਉਹਦਾ ਸਵਾਗਤ ਤੀਰਾਂ ਨਾਲ ਕੀਤਾ ਅਤੇ ਜਾਂਦੇ ਹੀ ਉਹਨੂੰ ਜਾਨ ਤੋਂ ਹੱਥ ਧੋਣੇ ਪਏ। ਇਸੇ ਤਰ੍ਹਾਂ 1974 ਦੇ ਵਿੱਚ ਇੱਕ ਨੈਸ਼ਨਲ ਜੀਓਗ੍ਰਾਫਿਕ ਟੀਮ ਇੱਕ ਡਾਕੂਮੈਂਟਰੀ ਬਣਾਉਣ ਲਈ ਗਈ। ਉਹ ਅਸਲ 'ਚ ਨੈਸ਼ਨਲ ਜੀਓਗ੍ਰਾਫਿਕ ਦੀ ਇੱਕ ਟੀਮ ਇਹਨਾਂ ਲੋਕਾਂ ਦੀ ਇੱਕ ਡਾਕੂਮੈਂਟਰੀ ਬਣਾਉਣਾ ਚਾਹੁੰਦੀ ਸੀ ਤਾਂ ਜੋ ਬਾਹਰੀ ਲੋਕਾਂ ਨੂੰ ਇੱਥੋਂ ਬਾਰੇ ਪਤਾ ਲੱਗ ਸਕੇ, ਇੱਥੋਂ ਦੇ ਲੋਕਾਂ ਦਾ ਕੀ ਰਹਿਣ ਸਹਿਣ ਹੈ, ਕਿੱਦਾਂ ਉਹ ਮਤਲਬ ਰਹਿੰਦੇ ਹਨ, ਕੀ ਖਾਂਦੇ ਹਨ, ਕੀ ਪੀਂਦੇ ਹਨ। ਇਸੇ ਮੰਤਵ ਨਾਲ ਉਹ ਮਤਲਬ ਭਾਰਤੀ ਸਰਕਾਰ ਦੇ ਕੁਝ ਲੋਕਾਂ ਨੂੰ ਲੈ ਕੇ ਪਹੁੰਚੀ, ਪਰ ਜਦੋਂ ਹੀ ਉਹ ਬੋਟ ਨੇੜੇ ਪਹੁੰਚੀ ਤਾਂ ਉਹਨਾਂ ਦੀ ਬੋਟ ਦੇ ਉੱਤੇ ਤੀਰਾਂ ਦੇ ਨਾਲ ਹਮਲਾ ਹੋ ਗਿਆ। ਜੀ ਹਾਂ ਦੋਸਤੋ, ਤੀਰਾਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਅਤੇ ਇੱਕ ਤੀਰ ਡਾਇਰੈਕਟਰ ਸਾਹਿਬ ਦੀ ਜਿਹੜੀ ਖੱਬੇ ਪੈਰ 'ਤੇ ਲੱਗ ਗਿਆ। ਇਸੇ ਤਰ੍ਹਾਂ 1981 ਦੇ ਵਿੱਚ ਕਾਰਗੋ ਸ਼ਿਪ ਪ੍ਰਿਮਰੋਜ਼ ਦੇ ਜਿਹੜੇ ਸੈਂਟੀਨਲ ਲੋਕਾਂ ਦੇ ਨੇੜੇ ਆਇਆ ਤਾਂ ਇਹਨਾਂ ਲੋਕਾਂ ਨੇ ਉਸ 'ਤੇ ਅਟੈਕ ਕਰ ਦਿੱਤਾ ਅਤੇ ਉਹਨਾਂ ਦਾ ਜਹਾਜ਼ ਆਈਲੈਂਡ ਦੇ ਨੇੜੇ ਖਰਾਬ ਹੋਣ ਕਰਕੇ ਇੱਥੋਂ ਦੇ ਲੋਕਾਂ ਨੇ ਮਤਲਬ ਉਹਨਾਂ ਦਾ ਕਾਫੀ ਜ਼ਿਆਦਾ ਬੁਰਾ ਹਾਲ ਕੀਤਾ। ਪਰ ਉਹ ਲੋਕ ਇੱਕ ਹਫ਼ਤੇ ਤੱਕ ਏਆਰ ਗੰਨ ਦੀ ਮਦਦ ਦੇ ਨਾਲ ਇਹਨਾਂ ਲੋਕਾਂ ਨਾਲ ਜੂਝਦੇ ਰਹੇ, ਪਰ ਜਦੋਂ ਤੱਕ ਇੰਡੀਅਨ ਨੇਵੀ ਨੇ ਉਹਨਾਂ ਦੀ ਮਦਦ ਨਹੀਂ ਕੀਤੀ, ਉਹ ਇੱਥੇ ਫਸੇ ਰਹੇ। ਅਤੇ ਇਹ ਨਹੀਂ ਕਿ ਨੈਗੇਟਿਵ ਪਹਿਲੂ ਹਨ, ਕੁਝ ਪੋਜ਼ੀਟਿਵ ਪਹਿਲੂ ਵੀ ਹਨ। 1991 ਵਿੱਚ ਤਰਲੋਕਨਾਥ ਪੰਡਤ ਹੋਰਾਂ ਦੀ ਇੱਕ ਟੀਮ ਨੇ ਸ਼ਾਂਤੀ ਦੇ ਮੁੱਦੇ ਨਾਲ ਇਹਨਾਂ ਲੋਕਾਂ ਨੂੰ ਨਾਰੀਅਲ ਵੰਡੇ ਅਤੇ ਸੈਂਟੀਨਲ ਲੋਕਾਂ ਨੇ ਵੀ ਉਹਨਾਂ ਨੂੰ ਇੱਕ ਪੋਜ਼ੀਟਿਵ ਵੇ ਨਾਲ ਦੇਖਿਆ ਅਤੇ ਉਹਨਾਂ ਦੇ ਨਾਰੀਅਲਾਂ ਨੂੰ ਐਕਸੈਪਟ ਕੀਤਾ। ਇਸੇ ਤਰ੍ਹਾਂ ਦੋ ਮੱਛੀਆਂ ਫੜਨ ਵਾਲੇ ਦੋ ਮਛੁਆਰੇ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਹੋ ਕੇ ਇਸ ਆਈਲੈਂਡ 'ਤੇ ਪਹੁੰਚ ਗਏ। ਉਹਨਾਂ ਦੇ ਦੋ ਜਿਹੜੇ ਦੋਸਤ ਸੀਗੇ, ਉਹਨਾਂ ਦੇ ਨਾਲ ਦੇ ਮਛੁਆਰੇ ਸੀਗੇ, ਉਹਨਾਂ ਨੇ ਉਹਨਾਂ ਨੂੰ ਜਾਣ ਤੋਂ ਰੋਕਿਆ, ਪਰ ਉਹ ਨਸ਼ੇ ਦੇ ਵਿੱਚ ਇੰਨੇ ਜ਼ਿਆਦਾ ਧੁੱਤ ਸੀ ਕਿ ਉਹਨਾਂ ਨੂੰ ਕੋਈ ਖਬਰਸਾਰ ਹੀ ਨਹੀਂ ਤੀ ਉਹ ਅਤੇ ਭੁੱਲ ਅਤੇ ਨਸ਼ੇ ਦੇ ਵਿੱਚ ਉਹ ਇਸ ਲੈਂਡ 'ਤੇ ਪਹੁੰਚ ਗਏ। ਪਰ 2 ਦਿਨਾਂ ਬਾਅਦ ਦੋਸਤੋ ਉਹਨਾਂ ਦੀ ਲਾਸ਼ ਇਸ ਆਈਲੈਂਡ ਦੇ ਜਿਹੜੇ ਕੰਢੇ ਦੇ ਉੱਤੇ ਪਾਈ ਗਈ। ਭਾਰਤ ਸਰਕਾਰ ਦੇ ਜਿਹੜੇ ਮਤਲਬ ਨੇਵੀ ਦੇ ਲੋਕ ਸੀਗੇ, ਉਹ ਉਹਨਾਂ ਦੀ ਲਾਸ਼ ਨੂੰ ਵਾਪਸ ਲੈਣ ਲਈ ਗਏ, ਪਰ ਤੀਰਾਂ ਦੀ ਵਰਖਾ ਅੱਗੇ ਹੈਲੀਕਾਪਟਰ ਕੁਝ ਨਾ ਕਰ ਸਕੇ ਅਤੇ ਵਾਪਸ ਹੋਣਾ ਪਿਆ। ਇਸੇ ਤਰ੍ਹਾਂ ਦੋਸਤੋ 2004 ਦੀ ਸੁਨਾਮੀ ਜੋ ਕਿ ਭਾਰਤ ਦੇ ਵਿੱਚ ਜਿਸ ਨੇ ਕਾਫੀ ਜ਼ਿਆਦਾ ਮਾੜਾ ਪ੍ਰਭਾਵ ਪਾਇਆ ਸੀ ਅਤੇ ਉਹ ਇਸ ਆਈਲੈਂਡ 'ਤੇ ਵੀ ਕਾਫੀ ਜ਼ਿਆਦਾ ਆਈ ਅਤੇ ਇਸ ਸੁਨਾਮੀ ਤੋਂ ਬਾਅਦ ਭਾਰਤ ਜਾਇਜ਼ਾ ਲੈਣ ਲਈ ਭਾਰਤੀ ਸਰਕਾਰ ਨੇ, ਭਾਰਤੀ ਗੌਰਮੈਂਟ ਵੱਲੋਂ ਹੈਲੀਕਾਪਟਰ ਭੇਜੇ ਗਏ ਅਤੇ ਉਹ ਹੈਲੀਕਾਪਟਰ ਨੇ ਕਾਫੀ ਜ਼ਿਆਦਾ ਨੀਚੇ ਉਡਾਣ ਭਰੀ ਤਾਂ ਜੋ ਦੇਖਣਾ ਚਾਹੁੰਦੇ ਸਨ ਕਿ ਇਹ ਸੈਂਟੀਨਲ ਲੋਕ ਮਾਰੇ ਗਏ ਜਾਂ ਫਿਰ ਬਚ ਗਏ। ਪਰ ਜੋ ਹੀ ਹੈਲੀਕਾਪਟਰ ਨੇੜੇ ਮਤਲਬ ਨੀਚੇ ਹੋਏ ਅਤੇ ਇਹਨਾਂ ਲੋਕਾਂ ਨੇ ਤੀਰਾਂ ਦੇ ਨਾਲ ਉਹਨਾਂ 'ਤੇ ਅਟੈਕ ਕਰ ਦਿੱਤਾ ਅਤੇ ਇਹਨਾਂ ਤੋਂ ਪਤਾ ਲੱਗਦਾ ਸੀਗਾ ਕਿ ਇਹਨਾਂ ਲੋਕਾਂ ਨੇ, ਇਹ ਲੋਕ ਸੁਨਾਮੀ ਦੇ ਪ੍ਰਭਾਵ ਤੋਂ ਬਚ ਗਏ ਸਨ, ਸ਼ਾਇਦ ਪਹਿਲਾਂ ਹੀ ਇਸ ਕਿਸੇ ਉੱਚੀ ਜਗ੍ਹਾ ਦੇ ਉੱਤੇ ਉਹ ਚਲੇ ਗਏ ਸਨ। ਅਤੇ ਬਾਕੀ ਇੱਕ ਗੱਲ ਰਿਸਰਚ ਦੇ ਵਿੱਚ ਇਹ ਵੀ ਸਾਹਮਣੇ ਆਈ ਹੈ ਕਿ ਦੋਸਤੋ ਜਿਹੜੇ ਇਹਨਾਂ ਦੇ ਹਮਲਾ ਕਰਨ ਦੇ, ਸ਼ਿਕਾਰ ਕਰਨ ਦੇ ਜਿਹੜੇ ਤੀਰ ਨੇ ਉਹ ਅਲੱਗ-ਅਲੱਗ ਨੇਗੇ। ਇਹ ਸ਼ਿਕਾਰ ਕਰਨ ਲਈ ਮੱਛੀਆਂ ਦਾ ਜਾਂ ਹੋਰ ਚੀਜ਼ਾਂ ਜਾਂ ਸਮੁੰਦਰੀ ਜੀਵਾਂ ਦਾ ਸ਼ਿਕਾਰ ਕਰਨ ਲਈ ਅਲੱਗ ਤਰ੍ਹਾਂ ਦੇ ਤੀਰ ਵਰਤਦੇ ਸਨ ਅਤੇ ਮਨੁੱਖ ਦੇ ਉੱਤੇ, ਬੰਦਿਆਂ ਦੇ ਉੱਤੇ ਹਮਲਾ ਕਰਨ ਲਈ ਇਹ ਅਲੱਗ ਤਰ੍ਹਾਂ ਦੇ ਤੀਰ ਵਰਤਦੇ ਸਨ। ਪਰ ਇਸ ਦੇ ਨਾਲ ਹੀ ਇਹ ਭਾਰਤ ਸਰਕਾਰ ਵੱਲੋਂ ਮਤਲਬ ਇਹਨੂੰ ਇੱਕ ਡੇਂਜਰ ਦੀਪ ਐਲਾਨ ਦਿੱਤਾ ਗਿਆ ਹੈ ਅਤੇ ਕੋਈ ਵੀ ਬਾਹਰੀ ਵਿਅਕਤੀ ਉੱਤਰੀ ਸੈਂਟੀਨਲ ਆਈਲੈਂਡ 'ਤੇ ਨਹੀਂ ਜਾ ਸਕਦਾ। ਭਾਰਤ ਸਰਕਾਰ ਨੇ ਇੱਥੋਂ ਦੇ ਕਬੀਲੇ ਦੀ ਸੁਰੱਖਿਆ ਲਈ ਅੰਡੇਮਾਨ ਦੀਪ ਸਮੂਹ ਜਿਹੜੀ ਅੰਡੇਮਾਨ ਨਿਕੋਬਾਰ ਟਾਪੂ ਰੈਗੂਲੇਸ਼ਨ 1956 ਜਾਰੀ ਕੀਤਾ। ਇੱਥੇ ਪ੍ਰਸ਼ਾਸਨ ਤੋਂ ਇਲਾਵਾ ਕੋਈ ਵੀ ਬਾਹਰੀ ਵਿਅਕਤੀ ਦੀ ਪਾਬੰਦੀ ਹੈ। ਜੀ ਹਾਂ, ਇੱਥੇ ਪ੍ਰਸ਼ਾਸਨ ਤੋਂ ਇਲਾਵਾ ਕੋਈ ਵੀ ਬਾਹਰੀ ਵਿਅਕਤੀ ਨਹੀਂ ਜਾ ਸਕਦਾ। ਅਤੇ ਇਹ ਵੀ ਪਾਇਆ ਗਿਆ ਕਿ ਇਹਨਾਂ ਦੀ ਜਿਹੜੀ ਇਸ ਕਬੀਲੇ ਦੀ ਗਿਣਤੀ ਆ 50 ਤੋਂ 500 ਦੇ ਕਰੀਬ ਕਰੀਬ ਹੈ। ਜੀ ਹਾਂ, ਇਸ ਕਬੀਲੇ ਦੀ ਗਿਣਤੀ 50 ਤੋਂ 500 ਦੇ ਕਰੀਬ ਕਰੀਬ ਰੱਖੀ ਗਈ। ਹੁਣ ਭਾਰਤ ਸਰਕਾਰ ਨੇ 30 ਕਿਲੋਮੀਟਰ ਦਾ ਸਿਕਿਉਰਿਟੀ ਜ਼ੋਨ ਹੈ ਜਿਹੜਾ ਇਸ ਟਾਪੂ ਦੇ ਆਲੇ ਦੁਆਲੇ ਬਣਾ ਦਿੱਤਾ ਅਤੇ ਕੋਈ ਵੀ ਬਾਹਰੀ ਵਿਅਕਤੀ ਇਸ ਟਾਪੂ 'ਤੇ ਨਹੀਂ ਜਾ ਸਕਦਾ। ਦੋਸਤੋ, ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ। ਧੰਨਵਾਦ, thank you.